ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੰਜਾਬ ਦੇ ਇਤਿਹਾਸਿਕ ਅਤੇ ਪਵਿੱਤਰ ਭਗਵਾਨ ਵਾਲਮੀਕੀ ਤੀਰਥ ਅਸਥਾਨ ਤੇ ਸਾਲਾਨਾ ਮੇਲਾ 5 ਨਵੰਬਰ ਨੂੰ ਸ਼ੁਰੂ ਹੋਣ ਜਾ ਰਿਹਾ ਹੈ। ਆਸ਼ਰਮ ਕੰਪਲੈਕਸ ਵਿੱਚ ਮੇਲੇ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਆਸ਼ਰਮ ਦੇ ਧੂਣਾ ਸਾਹਿਬ, ਮਾਤਾ ਸੀਤਾ ਦੀ ਬਾਉਲੀ ਅਤੇ ਲਵ ਕੁਸ਼ ਪਾਠਸ਼ਾਲਾ ਸਮੇਤ ਹੋਰ ਥਾਵਾਂ ਤੇ ਸਫਾਈ ਅਤੇ ਪੇਂਟਿੰਗ ਦਾ ਕੰਮ ਚੱਲ ਰਿਹਾ ਹੈ। ਇਸ ਦੌਰਾਨ ਆਲੇ ਦੁਆਲੇ ਦੇ ਬਾਜ਼ਾਰ ਸਜਾਏ ਗਏ ਹਨ। ਝੂਲੇ ਅਤੇ ਮਨੋਰੰਜਨ ਸਥਾਨ ਲਗਾਏ ਗਏ ਹਨ। ਪ੍ਰਸ਼ਾਸਨ ਸੁਰੱਖਿਆ ਪ੍ਰਬੰਧਾਂ ਪ੍ਰਤੀ ਪੂਰੀ ਤਰ੍ਹਾਂ ਚੌਕਸ ਹੈ। ਮੇਲੇ ਦੌਰਾਨ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ ਤਾਂ ਜੋ ਸ਼ਰਧਾਲੂਆਂ ਨੂੰ ਕੋਈ ਵੀ ਅਸੁਵਿਧਾ ਨਾ ਹੋਵੇ। ਇਸ ਜਾਣਕਾਰੀ ਦਾ ਖੁਲਾਸਾ ਕਰਦੇ ਹੋਏ ਧੂਣਾ ਸਾਹਿਬ ਦੇ ਮਹੰਤ ਮਲਕੀਤ ਨਾਥ ਨੇ ਦੱਸਿਆ ਕਿ 4 ਨਵੰਬਰ ਨੂੰ ਪਵਿੱਤਰ ਝੀਲ ਦੀ ਪੂਜਾ ਕੀਤੀ ਜਾਵੇਗੀ ਅਤੇ ਮੱਛੀ ਦੇ ਨੱਕ ਵਿੱਚ ਸੋਨੇ ਦੀ ਮੁੰਦਰੀ ਪਾਉਣ ਦੀ ਪ੍ਰਾਚੀਨ ਪਰੰਪਰਾ ਕੀਤੀ ਜਾਵੇਗੀ। ਇਸ ਤੋਂ ਬਾਅਦ ਇੱਕ ਦੀਵਾਨ ਲਗਾਇਆ ਜਾਵੇਗਾ ਅਤੇ ਕੀਰਤਨ ਰਾਹੀਂ ਭਗਵਾਨ ਵਾਲਮੀਕੀ ਦੀ ਉਸਤਤ ਕੀਤੀ ਜਾਵੇਗੀ।
ਇਹ ਮੇਲਾ ਜਿਹੜਾ ਏ ਪਾਵਨ ਸਥਾਨ ਦੇ ਉੱਤੇ ਲੱਗ ਰਿਹਾ ਵਾ, ਇਹ ਸਦੀਆਂ ਪੁਰਾਣਾ ਮੇਲਾ, ਕਿਉਂਕਿ ਇੱਥੇ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਰਾਮ ਦੇ ਪੈਦਾ ਹੋਣ ਤੋਂ ਪਹਿਲਾਂ 10,000 ਸਾਲ ਪਹਿਲੇ ਜਿਹੜੀ ਆ ਰਮਾਇਣ ਦੀ ਰਚਨਾ ਕੀਤੀ ਆ। ਫਿਰ ਉਸ ਤੋਂ ਬਾਅਦ ਜਦੋਂ ਤ੍ਰੇਤਾ ਦੇ ਵਿੱਚ ਰਾਮ ਜੀ ਆਏ, ਰਾਮ ਦੇ ਤੋਂ ਫਿਰ ਸੀਤਾ ਨੂੰ ਬਨਵਾਸ ਦਿੱਤਾ। ਰਾਮ ਨੇ ਬਨਵਾਸ ਕੱਟ ਕੇ ਰਾਵਣ ਨੂੰ ਮਾਰ ਕੇ ਆਏ ਤੇ ਫਿਰ ਜਿਹੜਾ ਸੀਤਾ ਨੂੰ ਬਨਵਾਸ ਦਿੱਤਾ। ਇਸੇ ਪਵਿੱਤਰ ਜਗ੍ਹਾ ਦੇ ਉੱਤੇ ਮਾਤਾ ਸੀਤਾ ਨੇ ਵੀ ਆਪਣਾ ਬਨਵਾਸ ਕੱਟਿਆ ਔਰ ਲਵ ਕੁਸ਼ ਨੂੰ ਜਿਹੜਾ ਜਨਮ ਦਿੱਤਾ। ਇਸੇ ਪਵਿੱਤਰ ਜਗ੍ਹਾ ਦੇ ਉੱਤੇ ਉਹਨਾਂ ਨੇ ਪੜ੍ਹਾਈ ਲਿਖਾਈ, ਭਗਵਾਨ ਵਾਲਮੀਕ ਮਹਾਰਾਜ ਜੀ ਨੇ ਸ਼ਸਤਰ ਵਿੱਦਿਆ ਜਿਹੜੀ ਉਹ ਲਵ ਕੁਸ਼ ਨੂੰ ਪੜ੍ਹਾਈ। ਫਿਰ 11-11 ਸਾਲਾਂ ਦੇ ਹੋਏ, ਅਸ਼ਵਮੇਧ ਜੱਗ ਦਾ ਘੋੜਾ ਜਦੋਂ ਰਾਮਚੰਦਰ ਜੀ ਨੇ ਛੱਡਿਆ ਤੇ 11-11 ਸਾਲਾਂ ਦੇ ਇਸ ਜਗ੍ਹਾ ਦੇ ਉੱਤੇ ਉਹਨਾਂ ਘੋੜੇ ਨੂੰ ਤੇ ਹਨੂਮਾਨ ਨੂੰ ਬੱਧਾ ਤੇ ਰਾਮ ਦੇ ਨਾਲ ਜੰਗ ਕੀਤਾ। ਜੰਗ ਕਰਨ ਤੋਂ ਬਾਅਦ ਫਿਰ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਸਾਰੀ ਅੰਮ੍ਰਿਤ ਪਾ ਕੇ ਸੈਨਾ ਜਿੰਦਾ ਕੀਤੀ। ਉਹ ਮੇਲਾ ਜਿਹੜਾ ਇਹ ਸਦੀਆਂ ਪੁਰਾਣਾ ਲੱਗਦਾ ਆ ਤੇ ਇਸ ਮੇਲੇ ਦੇ ਵਿੱਚ ਲੱਖਾਂ ਸ਼ਰਧਾਲੂ ਜਿਹੜੇ ਆ ਦੇਸ਼ਾਂ ਵਿਦੇਸ਼ਾਂ ਦੇ ਉੱਤੋਂ ਜਿਹੜੇ ਉਹ ਨਤਮਸਤਕ ਹੁੰਦੇ ਨੇ। ਤੇ 4 ਤਰੀਕ ਨੂੰ ਜਿਹੜਾ ਉਹ ਸਵੇਰ ਤੋਂ, ਅੱਵਲ ਤੇ ਸਵੇਰ ਤੇ 2 ਤਰੀਕ ਤੋਂ ਚਾਲੂ ਹੋ ਰਿਹਾ ਵਾ। 4 ਤਰੀਕ ਨੂੰ ਇੱਥੇ ਜੱਗ ਹਵਨ ਕਰਕੇ ਸੋਨੇ ਦੀ ਨੱਥ ਪਾ ਕੇ ਮਛਲੀ ਨੂੰ ਤੇ ਸਰੋਵਰ ਦੇ ਵਿੱਚ ਛੱਡੀ ਜਾਂਦੀ ਆ। ਤੇ 5 ਤਰੀਕ ਨੂੰ ਜਿਹੜਾ ਪੁੰਨਿਆਂ ਦਾ ਇਸ਼ਨਾਨ ਰਾਤ ਨੂੰ 12 ਵਜੇ ਸ਼ੁਰੂ ਹੋ ਜਾਂਦਾ। ਇਸ ਵਿੱਚ ਸੰਗਤ ਨੂੰ ਸਾਰੀ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਮੇਲੇ ਦੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤਿਆਰੀਆਂ ਫੁੱਲ ਕੀਤੀਆਂ ਗਈਆਂ ਸੰਗਤਾਂ ਵਾਸਤੇ, ਲੰਗਰ ਭੰਡਾਰੇ, ਦੀਵਾਨ ਰਾਤ ਨੂੰ ਸਜੇਗਾ। 4 ਤਰੀਕ ਰਾਤ ਨੂੰ ਜਿਹੜਾ ਦੀਵਾਨ ਹਾਲ ਸਾਰੀ ਰਾਤ ਚੱਲੇਗਾ। ਉਹਨਾਂ ਵਾਸਤੇ ਲੰਗਰ ਪ੍ਰਸ਼ਾਦਾ, ਰਹਿਣ ਵਾਸਤੇ ਵਸਤੋਂ ਜਿਹੜੀ ਉਹ ਸਾਰੀ ਤਿਆਰ ਹੋ ਚੁੱਕੀ ਹੈ।
ਅਸੀਂ ਪਹੁੰਚੇ ਹਾਂ ਪਾਵਨ ਸ਼੍ਰੀ ਬਾਲਮੀਕੀ ਆਸ਼ਰਮ, ਜਿਹਨੂੰ ਕਿ ਰਾਮ ਤੀਰਥ ਵੀ ਕਿਹਾ ਜਾਂਦਾ ਹੈ। ਉੱਥੇ ਜੋ ਕਿ 5 ਤਰੀਕ ਨੂੰ ਸਾਲਾਨਾ ਮੇਲਾ ਜਿਹੜਾ ਸ਼ੁਰੂ ਹੋ ਰਿਹਾ ਹੈ। ਮੇਲੇ ਸੰਬੰਧੀ ਜਿਹੜਾ ਕਿ ਇੱਥੇ ਤਿਆਰੀਆਂ ਹੋ ਰਹੀਆਂ ਹੈ। ਲਵ ਕੁਸ਼ ਜੀ ਪਾਠਸ਼ਾਲਾ, ਸੀਤਾ ਮਾਤਾ ਦੀ ਬਾਉਲੀ, ਜਿੱਥੇ ਰੰਗ ਪੇਂਟ ਕੀਤੇ ਜਾ ਰਹੇ, ਉੱਥੇ ਹੀ ਲੋਕਾਂ ਦੇ ਮਨੋਰੰਜਨ ਵਾਸਤੇ ਜਿਹੜਾ ਕਿ ਝੂਲੇ ਵੀ ਲਗਾਏ ਗਏ ਹੈ ਤੇ ਖਾਣ ਪੀਣ ਵਾਸਤੇ ਦੁਕਾਨਾਂ ਵੀ ਸਜਾਈਆਂ ਗਈਆਂ ਹੈ। ਇਹ ਮੇਲੇ ਦੇ ਵਿੱਚ ਲੋਕੀ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਪਹੁੰਚਦੇ ਨੇ, ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲੈਂਦੇ ਨੇ ਤੇ ਆਪਣੇ ਪਰਿਵਾਰ ਦੀ ਸ਼ੁਭਕਾਮਨਾ ਮੰਗਦੇ ਨੇ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਆਰ ਕੇ ਸੋਨੀ, Fastway khabarnama, Amritsar.